ਜਿਹੜੀਆਂ ਖੱਟੀਆਂ ਮਿੱਠੀਆਂ ਯਾਦਾਂ ਹੀ ਉਹ ਸੁਣੋ, 2 ਮਿੰਟ ਜ਼ਿਆਦਾ ਨਹੀਂ। ਉਦੋਂ ਕਿਰਾਏ ਦੀ ਗੱਡੀਆਂ ਤੇ ਸੰਗਤਾਂ ਦੇ ਘਰਾਂ ਚਰਨ ਪਾਉਣੇ, ਕਿਸੇ ਨੇ ਗੱਡੀ ਲੈ ਆਉਣੀ ਕਿਰਾਏ ਤੇ ਕਰਾ ਕੇ ਤੇ ਬਹਿ ਜਾਣਾ, ਤੁਰ ਜਾਣਾ, ਆ ਜਾਣਾ। ਰਾਤ ਦਿਨ ਸੰਗਤ ਜੀ ਭੁੱਖੇ ਭਾਣੇ ਤੁਰੇ ਫਿਰਨਾ। ਮੇਰੇ ਨਾਲ ਦਿਆਂ ਨੂੰ ਮੈਂ ਕਹਿਣਾ ਚੱਲੀਏ, ਇਹਨਾਂ ਆਖਣਾ ਨਾ ਬਾਬਾ ਜੀ ਮੇਰਾ ਢਿੱਡ ਦੁਖਦਾ, ਕਿਸੇ ਨੇ ਆਖਣਾ ਮੇਰਾ ਸਿਰ ਦੁਖਦਾ, ਵੀ ਭੁੱਖੇ ਨਹੀਂ ਰਿਹਾ ਜਾਂਦਾ। ਬੜਾ ਸੋਹਣਾ ਸਫ਼ਰ ਹੋਇਆ, ਹੱਸਦੇ ਖੇਡਦਿਆਂ ਇੱਕ ਦੂਜੇ ਨਾਲ ਪ੍ਰੇਮ ਮੁਹੱਬਤ ਨਾਲ ਸੰਗਤ ਨੇ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ। ਉਹਨੇ ਮੇਰੇ ਕੋਲ ਸ਼ਬਦ ਨਹੀਂ ਮੈਂ ਧੰਨਵਾਦ ਕਰਾਂ। ਸੱਜਣਾ ਨੇ, ਮਿੱਤਰਾਂ ਨੇ, ਪਰਿਵਾਰਾਂ ਨੇ, ਰਿਸ਼ਤੇਦਾਰਾਂ ਨੇ, ਇਲਾਕੇ ਦੀਆਂ ਸੰਗਤਾਂ ਨੇ, ਪ੍ਰਦੇਸ਼ ਦੀਆਂ ਸੰਗਤਾਂ ਨੇ, ਸੰਤਾਂ ਨੇ, ਮਹਾਤਮਾ ਨੇ। ਰੱਬ ਦਾ ਤੇ ਸਾਥ ਹੈ ਹੀ ਹੈ ਨਾ, ਉਹ ਤੇ ਵਿੱਚ ਹੀ ਹੈ। ਉਹ ਤਾਂ ਮੇਰਾ ਪਿਆਰਾ ਹੈ, ਉਹਦੀ ਤੇ ਮੇਰੀ ਇੱਕ ਸਾਂਝ ਹੈ, ਉਹ ਵੱਖਰੀ ਗੱਲ। ਬੜਾ ਸਾਥ ਦਿੱਤਾ ਸਭ ਨੇ ਤੇ ਸਭ ਦਾ ਮੈਂ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ, ਪਿੰਡੇ ਦੇ ਸਰੀਰ ਦੇ ਜਿੰਨੇ ਵੀ ਰੋਮ ਆ ਨਾ, ਰੋਮ ਰੋਮ ਕਰਕੇ ਵੀ ਕਹਾਂ ਨਾ ਧੰਨਵਾਦ, ਇਹ ਵੀ ਥੋੜ੍ਹਾ ਵਾ। ਵਿਹੰਗਮ ਸਾਧੂਆਂ ਸਾਥ ਦਿੱਤਾ, ਇਲਾਕੇ ਨੇ ਸਾਥ ਦਿੱਤਾ, ਰੱਬ ਨੂੰ ਪਿਆਰ ਕਰਨ ਵਾਲੀਆਂ ਪ੍ਰੇਮੀਆਂ ਸੱਜਣਾਂ ਨੇ ਬੜਾ ਸਾਥ ਦਿੱਤਾ। ਦੂਰ ਹਰਿਆਣਾ, ਪੰਜਾਬ, ਯੂਪੀ, ਰਾਜਸਥਾਨ, ਪ੍ਰਦੇਸ਼ਾਂ 'ਚ ਵਸਦੇ ਪ੍ਰਦੇਸੀਆਂ ਬੜਾ ਸਾਥ ਦਿੱਤਾ ਔਰ ਸਾਥ ਦੇ ਰਹੇ ਆ। ਸਭ ਕੁਝ ਸੰਗਤ ਦਾ ਹੈ। ਸੰਗਤ ਨੇ ਬਣਾਇਆ, ਸੰਗਤ ਲਈ ਬਣਦਾ ਪਿਆ, ਸੰਗਤ ਨੇ ਸੰਭਾਲਣਾ ਔਰ ਸੰਗਤ ਨੇ ਹੀ ਸੇਵਾ ਕਰਨੀ। ਇਸ ਜੀਵਨ ਦੇ ਵਿੱਚ ਇੱਕ ਵਾਰ ਸਾਡੇ ਲਾਗੇ ਇੱਥੇ ਪਿੰਡ ਆ ਸੰਤਪੁਰ, ਲਬਾਣੇ ਸਿੱਖ ਨੇ, ਉਹਨਾਂ ਦੇ ਬੱਚੇ ਬਾਹਰ ਹੁੰਦੇ ਜਰਮਨ, ਤੇ ਉਹਨਾਂ ਦੇ ਘਰ ਔਲਾਦ ਨਹੀਂ ਸੀ। ਉਹਨਾਂ ਅਰਦਾਸ ਕਰਾਈ, ਉਹਨਾਂ ਦਾ ਨਾਂ ਸੀ ਸਰਦਾਰ ਪੂਰਨ ਸਿੰਘ। ਉਹਨਾਂ ਆਖਿਆ ਬਾਬਾ ਜੀ ਬੱਚੇ, ਇਹ ਇਲਾਕਾ ਸਾਡਾ ਸਾਰਾ ਬਾਹਰ ਹੀ ਆ ਤਕਰੀਬਨ, ਤੇ ਉਹਨਾਂ ਨੇ ਆਖਿਆ ਵੀ ਸਾਡੇ ਘਰ ਜੇ ਕੋਈ ਬੱਚਾ ਬੱਚੀ ਹੋਇਆ ਨਾ, ਅਸੀਂ ਤੁਹਾਨੂੰ ਗੱਡੀ ਦਿਆਂਗੇ। ਤੇ ਉਹ ਸਮਾਂ ਹੀ ਮੈਂ ਦੱਸਿਆ ਨਾ ਵੀ ਜਿਵੇਂ ਕੋਈ ਟਾਟਾ ਸੁਮੋ ਲੈ ਆਇਆ, ਉਦੋਂ ਕਈ ਗੱਡੀਆਂ ਚੱਲਦੀਆਂ ਹਨ, ਮੈਨੂੰ ਨਾਮ ਭੁੱਲ ਜਾਂਦੇ ਆ। ਤੇ ਬੜਾ ਸਫ਼ਰ ਕੀਤਾ ਉਹਨਾਂ ਗੱਡੀਆਂ ਤੇ। ਅਸੀਂ ਹਜ਼ੂਰ ਸਾਹਿਬ ਮੱਥਾ ਟੇਕ ਕੇ ਆਏ ਤੇ ਉਹਨਾਂ ਬਜ਼ੁਰਗਾਂ ਦੇ ਘਰ ਮਹਾਰਾਜ ਨੇ ਦਾਤ ਬਖਸ਼ੀ ਤੇ ਉਹਨਾਂ ਨੇ ਗੱਡੀ ਮਰੂਤੀ 800 ਹੁੰਦੀ ਸੀ ਤੇ ਚੜ੍ਹਾ ਕੇ ਗਏ। ਬੜੇ ਸਾਲ ਅਸੀਂ ਉਹ ਮਰੂਤੀ ਤੇ ਸਫ਼ਰ ਕੀਤਾ। ਇੱਕ ਦਿਨ ਕੁਰੂਕਸ਼ੇਤਰ ਦੇ ਛੇਵੀਂ ਪਾਤਸ਼ਾਹੀ ਦੇ ਸਾਹਮਣੇ ਪੈਟਰੋਲ Pump ਹੈ ਸਰਦਾਰ ਸੁਰਿੰਦਰ ਸਿੰਘ ਦਾ। ਉਹ Pump ਤੇ ਜਦੋਂ ਗੱਡੀ ਖਿਲਾਰੀ ਤੇ ਬਾਬਾ ਗੁਲਾਬ ਸਿੰਘ ਚਲਾਉਂਦਾ ਹੁੰਦਾ ਸੀ ਆਪਣਾ ਜਥੇਦਾਰ। ਗੱਡੀ ਖਿਲਾਰ ਲਈ, ਪੈਟਰੋਲ ਤੇ ਗੱਡੀ ਆ। ਜਦੋਂ ਪਾਇਆ ਤੇਲ, ਮੈਂ ਕਿਹਾ ਪੈਸੇ ਹੈਗੇ ਆ? ਉਹ ਜੇਬਾਂ ਜੁਬਾਂ 'ਚ ਹੱਥ ਮਾਰਿਆ, ਪੈਸੇ ਕਿਸੇ ਕੋਲ ਵੀ ਨਾ। ਖਜ਼ਾਨਾ ਫੋਲਿਆ ਵਿਚਾਰੇ ਨੇ, ਝਾੜਿਆ ਇੰਝ ਕਰਕੇ ਕੁਛ ਤਾਂ ਨਿਕਲੂਗਾ। ਉਹ ਖਜ਼ਾਨਾ ਵੀ ਝਾੜਿਆ, ਕੁਛ ਨਾ ਨਿਕਲਿਆ। ਚਾਰ ਜਣੇ ਅਸੀਂ, ਖਰੇ ਪੰਜ।
ਮੈਂ ਕਿਹਾ ਪੁੱਤ ਹੁਣ ਕੀ ਕਰਾਂਗੇ, ਬੇਇੱਜ਼ਤੀ ਬੜੀ ਆ ਵੀ ਬਾਣੇ ਵੀ ਆਪਾਂ ਪਾਏ ਆ, ਵੀ ਗੁਰੂ ਦਾ ਬਾਣਾ ਪਾਇਆ, ਪੈਸੇ ਤੇਲ ਆਪਾਂ ਪਵਾ ਲਿਆ, ਪੈਸੇ ਆਪਣੇ ਕੋਲ ਹੈ ਕੋਈ ਨਹੀਂ। ਜਦੋਂ ਐਸਾ ਮਨ ਚ ਆਇਆ ਕਿ ਮਹਾਰਾਜ ਤੇਰਾ ਬਿਰਦ ਬਾਣਾ, ਮੈਨੂੰ ਲਾਜ ਲੱਗਦੀ ਹੈ, ਕੋਈ ਖੇਡ ਹੀ ਵਰਤਾ ਦੇ ਅੱਜ। ਉੱਥੇ ਇੱਥੇ ਇਲਾਕੇ ਦਾ ਹੀ ਸਿੰਘ ਵਾ, ਉਹ ਕਹਿੰਦਾ ਬਾਬਾ ਜੀ ਇੱਥੇ ਕੀ ਕਰ ਰਹੇ ਹੋ? ਮੈਂ ਕਿਹਾ ਭਾਜੀ ਪੈਟਰੋਲ Pump ਤੇਲ ਪਵਾਉਂਦੇ ਆ। ਆਂਦਾ ਹਾ ਹਾ ਹਾ, ਇਹ ਕਰਮਾਂ 'ਚ ਮੇਰੇ ਸਿਵਾ ਹੈ। ਮੈਂ ਕਿਹਾ ਨਹੀਂ ਨਹੀਂ, ਮੇਰਾ ਸੁਭਾਅ ਆ। ਮੈਂ ਕਿਹਾ ਨਹੀਂ ਭਾਜੀ ਤੁਸੀਂ ਰਹਿਣ ਦਿਓ, ਅਸੀਂ ਪਵਾ ਲਾਂਗੇ, ਪੈਸੇ ਹੈ ਨਹੀਂ। ਮੈਂ ਉਹਨੂੰ ਕਹਿੰਦੇ ਅਸੀਂ ਪਵਾ ਲਾਂਗੇ। ਉਹ ਕਹਿੰਦਾ ਨਹੀਂ ਨਹੀਂ, ਇਹ ਗੱਲ ਥੋੜ੍ਹਾ ਹੋਈ, ਸਾਡੇ ਇਲਾਕੇ ਦੇ ਬਾਬੇ ਤੇਲ ਕਿਉਂ ਨਹੀਂ ਪਵਾਉਣਾ? ਮੈਂ ਕਿਹਾ ਭਾਜੀ ਤੁਸੀਂ ਰਹਿਣ ਦਿਓ। ਉਹਨੂੰ ਹੁਣ ਵਿਚਾਰੇ ਨੂੰ ਕੀ ਪਤਾ, ਵਿਚਾਰਿਆਂ ਕੋਲ ਪੈਸੇ ਕੋਈ ਨਹੀਂ। ਉਹ ਕਹਿੰਦਾ ਵੀ ਇਹ ਜਿਹੜੀ ਸੇਵਾ ਹੈ ਨਾ, ਇਹ ਤੇਲ ਮੈਂ ਹੀ ਪਵਾਉਣਾ। Pump ਵਾਲੇ ਭਾਈ ਨੂੰ ਆਵਾਜ਼ ਮਾਰੀ, ਉਹਨੂੰ ਪਤਾ ਨਹੀਂ 500 ਰੁਪਈਆ ਕਿੰਨਾ ਦਿੱਤਾ, ਤਾਂ ਅਸੀਂ ਆਪਣੇ ਘਰ ਆਏ ਰਾਜੀ ਖੁਸ਼ੀ। ਮੈਂ ਅਰਦਾਸ ਕੀਤੀ, ਮੈਂ ਮਹਾਰਾਜ ਆਹ ਜਿਹੜਾ ਬਾਣਾ ਹੈ ਨਾ ਬਾਣਾ, ਸੱਚੀ ਇਹਦੀ ਲਾਜ ਰੱਖਦਾ, ਆਪਣੇ ਭਗਤਾਂ ਦੀ, ਆਪਣੇ ਬਿਰਦ ਬਾਣੇ ਦੀ ਲਾਜ ਰੱਖਦਾ। ਮੈਂ ਸਭ ਨੂੰ ਕਹਿੰਦਾ ਬਾਣੇ ਦੀ ਲਾਜ ਰੱਖਿਆ ਕਰੋ, ਕਦਰ ਕਰਿਆ ਕਰੋ। ਬਾਬਾ ਆਪਣੇ ਬਿਰਦ ਬਾਣੇ ਦੀ, ਆਪਣੀ ਵਰਦੀ ਦੀ ਹਮੇਸ਼ਾ ਲਾਜ ਰੱਖਦਾ, ਚਾਹੇ ਉਹ ਬੰਦਾ ਕਿੱਦਾਂ ਦਾ ਵੀ ਹੋਵੇ। ਫਿਰ ਇੱਕ ਸਮਾਂ ਆਇਆ, ਥੋੜ੍ਹਾ ਜਿਹਾ ਗੱਡੀਆਂ ਦਾ ਯੁੱਗ ਬਦਲਿਆ, ਸੁਮੋ ਲੈ ਲਈ ਮੁੰਡਿਆਂ। ਇਹ ਆਖਿਆ ਕਰਨ ਸਾਰਿਆਂ ਕੋਲ ਗੱਡੀ, ਆਪਣੇ ਕੋਲ ਨਹੀਂ। ਮੈਂ ਕਿਹਾ ਲੈ ਲਓ। ਸੁਮੋ ਲੈ ਲਈ, ਟਾਇਰ ਪਵਾਉਣ ਨੂੰ ਪੈਸੇ ਕੋਈ ਨਹੀਂ। ਮੈਨੂੰ ਆਂਦੇ ਬਾਬਾ ਜੀ ਹੁਣ ਟਾਇਰ ਪਵਾਉਣੇ ਆ। ਮੈਂ ਕਿਹਾ ਲਈ ਤੁਸੀਂ ਆਪੇ ਪਵਾਓ, ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਫਿਰ ਇੱਥੇ ਸੰਗਤਾਂ ਬੈਠੀਆਂ ਨੇ, ਮੈਂ ਨਾਂ ਕੀ ਲਵਾਂ, ਸਾਰੇ ਸਾਰੇ ਪਿਆਰ ਕਰਦੇ ਆ। ਤੇ ਉਹਨਾਂ ਨੇ ਬੀਬੀ ਜੀ ਨੇ ਪੈਸੇ ਦਿੱਤੇ ਤਾਂ ਅਸੀਂ ਗੱਡੀ ਦੇ ਟਾਇਰ ਪਵਾਏ। ਫਿਰ ਗਰਮੀ ਬੜੀ ਹੁੰਦੀ ਤੇ ਬੜਾ ਲੰਬਾ ਸਫ਼ਰ ਕਰਦੇ ਸੀ, ਟਾਟਾ ਸੁਮੋ 'ਚ ਏਸੀ ਨਹੀਂ ਹੁੰਦਾ। ਜੈਦਰ ਜੀ ਹੁਣੀ ਤਰਸ ਕਰਦੇ, ਕਹਿੰਦੇ ਬਾਬੇ ਤੁਸੀਂ ਇੰਨਾ ਸਫ਼ਰ ਕਰਦੇ ਹੋ, ਗਰਮੀ ਬੜੀ ਹੁੰਦੀ ਆ ਤੇ ਏਸੀ ਲਵਾ ਦਈਏ। ਅਸੀਂ ਕਿਸੇ ਟਾਈਮ ਸੁਮੋ, ਟਾਟਾ ਸੁਮੋ 'ਚ ਏਸੀ ਲਵਾਈ ਫਿਰਦੇ, ਉਹ ਟਾਈਮ ਵੀ ਵੇਖਿਆ। ਫਿਰ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਨਾ ਉਹ ਬਣਵਾਉਣੀ ਸੀ। ਸਾਰੇ ਕਿਹਾ ਕਰਨ ਵੀ ਤੁਹਾਡੇ ਇੱਥੇ ਪਾਲਕੀ ਨਹੀਂ। ਕਹਿਣਾ ਸੌਖਾ ਹੈ ਨਾ, ਬੰਦੇ ਦੀ ਮਜਬੂਰੀ, ਬੰਦੇ ਦਾ ਬੈਕ, ਬੰਦੇ ਦੀ ਸੇਵਾ ਸਮਝ ਨਹੀਂ ਆਉਂਦੀ, ਆਪਣੀ ਗਰਾਈ ਨਹੀਂ। ਰੱਬ ਤੋਂ ਹੱਥ ਕੀਤਾ ਸੰਗਤ ਨੇ, ਮੈਂ ਅੱਗੇ ਵੀ ਕਿਹਾ ਬੜਾ ਸਾਥ ਦਿੱਤਾ, ਮੈਂ ਅੱਗੇ ਜਾ ਕੇ ਉਹ ਸ਼ਬਦ ਵਰਤਣਾ ਵਾਂ। ਉਹ ਭਾਈ ਸਾਹਿਬ ਬੈਂਕ ਦੇ ਵਿੱਚ ਜੋਬ ਕਰਦੇ ਹੁੰਦੇ ਸੀ, ਚਲੋ ਮੈਂ ਨਾਂ ਨਹੀਂ ਲੈਣਾ, ਹੁਣ ਤਾਂ ਤੁਰ ਗਿਆ ਦੁਨੀਆ ਤੋਂ। ਤੇ ਉਹਨੇ ਆਖਿਆ ਬਾਬਾ ਜੀ ਪਾਲਕੀ ਮੈਂ ਲੈ ਕੇ ਦਊਂਗਾ। ਮੈਂ ਕਿਹਾ ਚੰਗਾ ਸ਼ੁਕਰ ਆ। ਜਦੋਂ ਪਾਲਕੀ ਪਟਿਆਲੇ ਸਾਈ ਸੂ ਦਿੱਤੀ, ਪਾਲਕੀ ਬਣ ਗਈ। ਉਹਦੇ ਬਾਬਾ ਜੀ ਪਾਲਕੀ ਲੈ ਜਾਓ। ਭਾਈ ਸਾਹਿਬ ਨੂੰ ਫੋਨ ਕੀਤਾ, ਉਹ ਮੁੱਕਰ ਗਿਆ, ਆਂਦਾ ਮੇਰੇ ਕੋਲ ਤੇ ਪੈਸੇ ਕੋਈ ਨਹੀਂ। ਕੁਲਦੀਪ ਸਿੰਘ ਜੀ ਹੁਣੀ ਆਂਦੇ ਹੁਣ ਕੀ ਕਰੀਏ? ਮੈਂ ਕਿਹਾ ਗਿਣ ਦੋ ਦੋ ਚਾਰ ਪੰਜ ਪੰਜ ਦੇ ਨੋਟ। ਫਿਰ ਸਾਧ ਸੰਗਤ ਜੀ, ਉਸ ਸਮੇਂ ਤੇ ਦਸਾਂ ਦਸਾਂ ਦੇ, ਪੰਜਾਂ ਪੰਜਾਂ ਦੇ ਨੋਟ ਗਿਣ ਕੇ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਲਿਆਂਦੀ। ਫਿਰ ਸਮਾਂ ਆਇਆ, ਕੱਟੜਵਾਦੀ ਬੜੇ ਨਾ ਸਾਡੇ, ਬੜੇ ਸਿਆਣੇ ਬਣਦੇ ਆ। ਉਹ ਤੁਸੀਂ ਨਿਸ਼ਾਨ ਸਾਹਿਬ ਨਹੀਂ ਲਾਇਆ ਬਾਬਿਓ, ਤੁਸੀਂ ਨਿਸ਼ਾਨ ਸਾਹਿਬ ਨਹੀਂ ਲਾਇਆ, ਗੁਰਮਤਿ ਦੀ ਉਲੰਘਣਾ ਹੁੰਦੀ, ਫਲਾਣੇ ਦੀ ਉਲੰਘਣਾ। ਉਹ ਮੈਂ ਕਿਹਾ ਭਾਈ, ਹਜੇ ਮੈਂ 99 ਚ ਆਇਆ ਹੀ ਹਾਂ, 4 ਸਾਲ ਹੋਏ ਮੈਨੂੰ ਆਏ ਨੂੰ, ਇੱਥੇ ਬੈਠੇ ਨੂੰ ਮੋਟਰ ਤੇ, ਇੱਕੋ ਮੇਰੇ ਕੋਲ ਕਮਰਾ, ਇੱਕ ਗੁਰੂ ਗ੍ਰੰਥ ਸਾਹਿਬ ਜੀ ਨੇ। ਗੋਬਿੰਦ ਪਰਮਾਤਮਾ ਪਿਆਰ ਦਾ ਭੁੱਖਾ ਜੇ, ਵਿਖਾਵੇ ਦਾ ਭੁੱਖਾ ਥੋੜਾ ਵਾ। ਉਹ ਚਾਰ ਜਾਣੇ ਸੀ, ਦਾੜ੍ਹੀਆਂ ਬੜੀਆਂ ਸੋਹਣੀਆਂ, ਗੁਰਸਿੱਖ ਬੰਦੇ। ਮੈਨੂੰ ਆਂਹਦੇ, ਬਾਬੇ ਨਿਸ਼ਾਨ ਸਾਹਿਬ ਹੋਣਾ ਜ਼ਰੂਰੀ ਆ, ਮਰਿਆਦਾ ਦਾ ਘਾਣ ਹੁੰਦਾ ਹੈ। ਮੈਂ ਜੇ ਤੁਹਾਨੂੰ ਘਾਣ ਵਿਖਦਾ ਤੇ ਭਾਈ ਤੁਸੀਂ ਬੜੇ ਸੋਹਣੇ ਸਰੂਪ ਤੁਹਾਡੇ ਅੰਮ੍ਰਿਤਧਾਰੀ ਜੇ, ਤੁਸੀਂ ਨਿਸ਼ਾਨ ਸਾਹਿਬ ਲਾ ਦਿਓ। ਕਹਿੰਦੇ ਲੈ ਇਹ ਕਿਹੜੀ ਗੱਲ, ਅਸੀਂ ਲਾ ਦਿੰਦੇ ਹਾਂ। ਮੈਂ ਕਿਹਾ ਚਲੋ ਸ਼ੁਕਰ ਆ। ਤੇ ਇੱਕ ਦੋ ਦਿਨ ਆਏ, ਰੇਟ ਪਤਾ ਕੀਤਾ, ਉਸ ਸਮੇਂ ਲੋਹਾ 60,000 ਨੂੰ ਸੀ, ਇਹ 100 ਫੁੱਟ ਨਿਸ਼ਾਨ ਸਾਹਿਬ ਹੈ ਆਪਣਾ। ਤੇ ਜਦੋਂ ਵਾਰੀ ਆਈ ਰੁਪਈਆਂ ਦੀ, ਬਾਗੀ ਹੋ ਗਏ, ਦਿਖੇ ਹੀ ਨਹੀਂ ਕਿੱਧਰ ਗਏ। ਮੈਂ ਕਿਹਾ ਯਾਰ ਬੜੇ ਧਰਮੀ ਬੰਦੇ ਸੀ, ਕਿੱਧਰ ਗਏ, ਨਿਸ਼ਾਨ ਸਾਹਿਬ ਲਾਉਣਾ ਸੀ। 2 ਸਾਲ ਅਸੀਂ ਉਹ ਬੰਦੇ ਲੱਭਦੇ ਰਹੇ ਵੀ ਨਿਸ਼ਾਨ ਸਾਹਿਬ ਤਾਂ ਲਾ ਜਾਓ, ਹੁਣ ਬਚਨ ਕੀਤਾ। ਐਸੀ ਦਸ਼ਾ ਹੈ ਲੋਕਾਂ ਦੀ। ਕਹਿਣਾ ਬੜਾ ਸੌਖਾ ਹੈ, ਕਰਨਾ ਬੜਾ ਔਖਾ ਹੈ। ਕਹਿਣੀ ਤੇ ਕਰਨੀ ਦਾ ਜਿਹੜਾ ਪੂਰਾ ਹੈ ਨਾ, ਰੱਬ ਬਾਂਹ ਫੜਦਾ। ਫਿਰ ਆਹਿਸਤਾ ਆਹਿਸਤਾ ਮੈਨੂੰ ਬੱਚਿਆਂ ਨੇ ਕਿਹਾ, ਬਾਬਾ ਜੀ ਖਾੜੇ ਦੇ ਖਰਚੇ ਬੜੇ, ਬਿਜਲੀ ਦਾ ਬਿੱਲ ਆ ਬਹੁਤ।